ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਹੈ ਜੀ ਸਾਰਿਆਂ ਦਾ? ਉਮੀਦ ਕਰਦੀ ਹਾਂ ਕਿ ਸਭ ਠੀਕ ਹੋਣਗੇ ਜੀ। ਹਾਂਜੀ, ਤਾਂ ਜਿਹੜੇ ਇਸ ਵਕਤ ਮੇਰੇ ਚੈਨਲ ਦੇ ਨਾਲ ਜੁੜੇ ਹੋਏ ਆ ਜੀ, ਜਿਨ੍ਹਾਂ ਤੱਕ ਵੀ ਮੇਰੀ ਵੀਡੀਓ ਪਹੁੰਚਦੀ ਹੈ, ਤਾਂ ਪਲੀਜ਼ ਉਹ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਸਬਸਕ੍ਰਾਈਬ ਕਰਨ ਦੇ ਨਾਲ ਚਲੋ ਇਹ ਹੁੰਦਾ ਹੈ ਹਨਾ, ਸਬਸਕ੍ਰਾਈਬ ਕਰਕੇ ਨਾਲ ਬੈਲ ਦਾ ਬਟਨ ਜ਼ਰੂਰ ਦਬਾਇਆ ਕਰੋ ਜੀ, ਜਦੋਂ ਵੀ ਮੇਰੀ ਵੀਡੀਓ ਆਵੇ, ਤਾਂ ਕਿ ਤੁਹਾਡੇ ਤੱਕ ਨੋਟੀਫਿਕੇਸ਼ਨ ਪਹੁੰਚ ਸਕੇ ਜੀ। ਤੇ ਸਬਸਕ੍ਰਾਈਬ ਕਰਕੇ ਜੀ ਨਾਲ ਕਮੈਂਟ ਕਰ ਦਿਆ ਕਰੋ ਕਿ ਹਾਂਜੀ, ਅਸੀਂ ਸਬਸਕ੍ਰਾਈਬ ਕੀਤਾ ਹੋਇਆ ਹੈ ਜੀ, ਜਾਂ ਹੈਲੋ ਹਾਈ ਦਾ ਕੋਈ ਵੀ ਤੁਸੀਂ ਮੈਸੇਜ ਕਰ ਸਕਦੇ ਹੋ ਮੈਨੂੰ ਕਮੈਂਟ ਦੇ ਵਿੱਚ। ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੀ। ਅੱਜ ਦਾ ਡਾਟਾ, ਜੋ ਅੱਜ ਦਾ ਡਾਟਾ ਲੈ ਕੇ ਆਏ ਆ ਜੀ, ਰਵਿਦਾਸੀ ਸਿੱਖਾਂ ਦੀ ਕੁੜੀ ਹੈ ਜੋ, ਤੇ ਉਹਦੀ ਏਜ ਹੈਗੀ ਆ ਜੀ 25 ਸਾਲ ਦੀ। ਭੈਣ ਦੀ 25 ਸਾਲ ਦੀ ਏਜ ਹੈ ਜੀ। ਉਹਦਾ ਸ਼ਾਰਟ ਟਾਈਮ ਦੇ ਵਿੱਚ ਹੀ ਡਿਵੋਰਸ ਹੋਇਆ ਹੈ ਜੀ, ਤੇ ਇੱਕ ਮੰਥ ਹੀ ਉਹ ਸਸੁਰਾਲ ਦੇ ਵਿੱਚ ਰਹੀ ਸੀਗੀ, ਤੇ ਅੱਗੋਂ ਜਦੋਂ ਉਹਦੇ ਹਸਬੈਂਡ ਵਗੈਰਾ ਨਸ਼ਾ ਕਰਦੇ ਸੀ ਜੀ, ਤੇ ਉਹਨਾਂ ਦਾ ਡਾਈਵੋਰਸ ਹੋ ਗਿਆ ਸੀ ਜੀ। ਰਵਿਦਾਸੀਆ ਸਿੱਖਾਂ ਦੀ ਕੁੜੀ ਹੈ ਤੇ ਕੁੜੀ ਗਰੀਬ ਘਰੋਂ ਆ ਜੀ, ਦੇਣ ਲੈਣ ਉਹ ਕੁਝ ਕਰ ਨਹੀਂ ਸਕਦੇ ਜੀ। ਉਹ ਸਿਰਫ ਚੁੰਨੀ ਚੜਾਵਾ ਹੀ ਕਰ ਸਕਦੇ ਆ। ਹੱਦ 10 ਜਾਂ 15 ਬੰਦਿਆਂ ਦੀ ਰੋਟੀ ਦਾ ਉਹ ਇੰਤਜ਼ਾਮ ਵਧੀਆ ਕਰ ਦੇਣਗੇ ਜੀ। ਤੇ ਪਲੀਜ਼ ਜੇ ਕੋਈ ਵੀ ਹੋਵੇ, ਉਹ ਐਨੀ ਕਾਸਟ ਦੇ ਵਿੱਚ ਹੀ ਕਰ ਦੇਣਗੇ ਜੀ। ਉਹਨਾਂ ਨੂੰ ਕੋਈ ਬਾਹਰ ਦਾ ਚੱਕਰ ਨਹੀਂ ਹੈਗਾ, ਕੋਈ ਕੁਛ ਨਹੀਂ ਹੈਗਾ ਜੀ, ਕੋਈ ਪੈਲੀ ਦਾ ਨਹੀਂ ਹੈਗਾ। ਬਸ ਇਹ ਆ ਕਿ ਵਧੀਆ ਘਰੋਂ ਹੋਵੇ ਤੇ ਮੁੰਡਾ ਨਸ਼ੇ ਤੋਂ ਰਹਿਤ ਹੋਵੇ ਜੀ, ਕਿਸੇ ਤਰ੍ਹਾਂ ਦਾ ਨਸ਼ਾ ਨਾ ਕਰਦਾ ਹੋਵੇ ਜੀ, ਮੁੰਡਾ ਨਸ਼ੇ ਤੋਂ ਰਹਿਤ ਹੋਵੇ ਜੀ, ਵਧੀਆ ਪਰਿਵਾਰ ਹੋਵੇ। ਤੇ ਕੋਈ ਫੈਮਿਲੀ ਮੈਟਰ ਵੀ ਨਹੀਂ ਹੈਗਾ ਜੀ ਵੀ ਕੁੜੀ ਐਡਜਸਟ ਨਹੀਂ ਕਰੂਗੀ, ਹਨਾ। ਕਿਸੇ ਦੀ ਫੈਮਿਲੀ ਵੱਡੀ ਹੁੰਦੀ, ਕਿਸੇ ਦੀ ਛੋਟੀ ਹੁੰਦੀ ਹੈ ਜੀ, ਤੇ ਹਰ ਇੱਕ ਫੈਮਿਲੀ ਦੇ ਵਿੱਚ ਉਹ ਐਡਜਸਟ ਕਰ ਲੇਗੀ ਜੀ। ਬਸ ਸਿਰਫ ਇਹੀ ਹੈ ਕਿ ਫੈਮਿਲੀ ਵਧੀਆ ਹੋਵੇ ਜੀ, ਪਰਿਵਾਰ ਵਧੀਆ ਹੋਵੇ ਜੀ। ਸਭ ਤੋਂ ਵੱਡੀ ਗੱਲ ਕਿ ਮੁੰਡਾ ਨਸ਼ੇ ਤੋਂ ਰਹਿਤ ਹੋਵੇ ਜੀ, ਨਸ਼ੇ ਪੱਤੇ ਵਾਲਾ ਨਾ ਹੋਵੇ, ਕਿਉਂਕਿ ਜਿੱਥੋਂ ਉਹਨਾਂ ਦਾ ਪਹਿਲਾਂ ਡਾਈਵੋਰਸ ਹੋਇਆ ਜੀ, ਉਹ ਮੁੰਡਾ ਨਸ਼ੇ ਕਰਦਾ ਸੀ। ਤੇ ਪਲੀਜ਼ ਵੀਡੀਓ ਨੂੰ ਚਲਦੇ ਚਲਦੇ ਸ਼ੇਅਰ ਕਰ ਦਿਆ ਕਰੋ ਜੀ। ਬਾਕੀ ਬਹੁਤ ਕੁੜੀਆਂ ਵੀ ਇੱਦਾਂ ਦੀਆਂ ਹੁੰਦੀਆਂ ਨੇ ਹਨਾ, ਜਿਨ੍ਹਾਂ ਨੂੰ ਰਿਸ਼ਤਿਆਂ ਦੀ ਨੀਡ ਹੁੰਦੀ ਹੈ, ਤੇ ਪਲੀਜ਼ ਉਹ ਵੀ ਮੈਸੇਜ ਕਰ ਸਕਦੇ ਨੇ, ਉਹਨਾਂ ਨਾਲ ਮੈਂ ਪ੍ਰਾਈਵੇਸੀ ਦੇ ਵਿੱਚ ਗੱਲ ਕਰਾਂਗੀ ਜੀ। ਜੇ ਕਿਸੇ ਕੁੜੀ ਨੇ ਵੀ ਗੱਲ ਕਰਨੀ ਹੋਵੇ ਰਿਸ਼ਤਿਆਂ ਦੇ ਬਾਬਤ, ਜੇ ਕਿਸੇ ਕੁੜੀਆਂ ਦਾ ਕਈਆਂ ਦਾ ਡਾਈਵੋਰਸ ਹੋਇਆ ਹੁੰਦਾ ਹੈ ਜੀ ਹਨਾ, ਤੇ ਇੱਕ ਬੇਬੀ ਵਾਲੀਆਂ ਵੀ ਹੁੰਦੀਆਂ ਨੇ, ਜਿਨ੍ਹਾਂ ਨੂੰ ਕਿ ਹਨਾ ਲੋੜਵੰਦ ਪਰਿਵਾਰ ਹੁੰਦੇ ਆ, ਜਿਨ੍ਹਾਂ ਨੂੰ ਵਧੀਆ ਪਰਿਵਾਰ ਦੇ ਰਿਸ਼ਤੇ ਚਾਹੀਦੇ ਹੁੰਦੇ ਆ, ਤੇ ਉਹ ਵੀ ਆਪਣੇ ਨਾਲ ਕੰਟੈਕਟ ਕਰ ਸਕਦੀਆਂ ਨੇ। ਤੇ ਬਾਕੀ ਜੀ ਆਪਣੇ ਕੋਲੇ ਚਾਰ ਪੰਜ ਕੁੜੀਆਂ ਦੇ ਜਿਨ੍ਹਾਂ ਦੇ ਡਾਟੇ ਆਏ ਹੋਏ ਨੇ ਜੀ। ਦੋ ਕੁੜੀਆਂ ਰਵਿਦਾਸੀਆ ਸਿੱਖਾਂ ਦੀਆਂ ਨੇ ਤੇ ਦੋ ਮਜ਼੍ਹਬੀ ਸਿੱਖ ਪਰਿਵਾਰ ਦੀਆਂ ਨੇ ਤੇ ਇੱਕ ਜੱਟ ਸਿੱਖ ਪਰਿਵਾਰ ਦੀ ਕੁੜੀ ਹੈ ਜੀ। ਇਹਨਾਂ ਪੰਜਾਂ ਦੇ ਡਾਟੇ ਆਪਣੇ ਕੋਲੇ ਆਏ ਹੋਏ ਨੇ ਜੀ ਤੇ ਸਿੱਧੇ ਰਿਸ਼ਤੇ ਨੇ ਜੀ, ਕੋਈ ਵਿੱਚ ਜੁਆਇਨਿੰਗ ਨਹੀਂ ਹੈਗੀ। ਤੇ ਬਾਕੀ ਇੱਕ ਸਭ ਤੋਂ ਵੱਡੀ ਇਹ ਗੱਲ ਹੈ ਜੀ, ਮੈਂ ਜੁਆਇਨਿੰਗ ਰਿਸ਼ਤੇ ਨਹੀਂ ਕਰਵਾਉਂਦੀ। ਮੈਨੂੰ ਬਹੁਤ ਜ਼ਿਆਦਾ ਡੀਲਰ ਹਨਾ ਕੰਟੈਕਟ ਕਰਦੇ ਆ ਕਿ ਮੈਡਮ, ਅਸੀਂ ਵੀ ਰਿਸ਼ਤੇ ਕਰਵਾਉਂਦੇ, ਅਸੀਂ ਵੀ ਰਿਸ਼ਤੇ ਕਰਵਾਉਂਦੇ ਆ। ਤੇ ਪਲੀਜ਼ ਡੀਲਰ ਮੇਰੀਆਂ ਵੀਡੀਓ ਤੋਂ ਦੂਰ ਰਿਹਾ ਕਰਨ। ਹਾਂਜੀ, ਦੇਖੋ, ਤੁਸੀਂ ਆਪਣਾ ਪਰਿਚੈ ਤੁਸੀਂ ਦੇ ਸਕਦੇ ਹੋ, ਹੈ ਨਾ, ਕਮੈਂਟ ਦੇ ਵਿੱਚ ਤੁਸੀਂ ਆਪਣਾ ਦੱਸ ਸਕਦੇ ਹੋ ਕਿ ਅਸੀਂ ਵੀ ਰਿਸ਼ਤੇ ਕਰਵਾਉਂਦੇ ਹਾਂ, ਬਟ ਮੈਂ ਜੁਆਇਨਿੰਗ ਰਿਸ਼ਤੇ ਨਹੀਂ ਕਰਵਾਉਂਦੀ ਹੈਗੀ ਜੀ। ਜੁਆਇਨਿੰਗ ਰਿਸ਼ਤਿਆਂ ਦੇ ਵਿੱਚ ਬਹੁਤ ਹੀ ਜ਼ਿਆਦਾ ਪ੍ਰੋਬਲਮ ਆ ਜਾਂਦੀ ਹੈ ਜੀ। ਇਸ ਕਰਕੇ ਮੈਂ ਜੋ ਵੀ ਰਿਸ਼ਤਾ ਕਰਵਾਉਂਦੀ ਹਾਂ ਜੀ, ਇਕੱਲੀ ਹੀ ਕਰਵਾਉਂਦੀ ਹਾਂ ਅਤੇ ਅੱਜ ਤੱਕ ਵਾਹਿਗੁਰੂ ਦੀ ਕਿਰਪਾ ਨਾਲ ਰਿਸ਼ਤੇ ਬਹੁਤ ਵਧੀਆ ਸਿਰੇ ਚੜ੍ਹੇ ਹੋਏ ਨੇ ਅਤੇ ਕੋਈ ਵੀ ਫੇਕ ਨਹੀਂ ਹੈਗਾ ਜੀ। ਇੱਕ ਵੀਰ ਨੇ ਮੈਨੂੰ ਮੈਸੇਜ ਕੀਤਾ ਸੀ ਕਮੈਂਟ ਦੇ ਵਿੱਚ, ਸ਼ਾਇਦ ਤੁਸੀਂ ਥੋੜ੍ਹੇ ਦਿਨ ਪਹਿਲਾਂ ਦੇਖਿਆ ਵੀ ਹੋਊਗਾ, ਕਿ ਸਭ ਫੇਕ ਹੈ, ਹੈ ਨਾ। ਉਹਨਾਂ ਨੂੰ ਮੈਂ ਇਹੀ ਦੱਸਣਾ ਚਾਹੁੰਦੀ ਹਾਂ ਕਿ ਜੋ ਖੁਦ ਫੇਕ ਹੁੰਦੇ ਆ ਨਾ, ਉਹ ਦੂਸਰਿਆਂ ਨੂੰ ਫੇਕ ਜ਼ਰੂਰ ਦੱਸਦੇ ਹੁੰਦੇ ਆ ਜੀ, ਹੈ ਨਾ। ਬਾਕੀ ਮੇਰਾ ਪ੍ਰੂਫ ਉਹ ਨੇ ਜਿਨ੍ਹਾਂ ਦੇ ਮੈਂ ਰਿਸ਼ਤੇ ਕਰਵਾਏ ਨੇ ਅਤੇ ਜਿਨ੍ਹਾਂ ਦੇ ਨਾਲ ਮੇਰੀ ਗੱਲਬਾਤ ਹੁੰਦੀ ਰਹਿੰਦੀ ਹੈ, ਹੈ ਨਾ, ਜਿਨ੍ਹਾਂ ਦੀਆਂ ਹਜੇ ਤੱਕ ਮੇਰੀਆਂ ਰਿਸ਼ਤੇ ਦੀਆਂ ਗੱਲਾਂ ਚੱਲ ਵੀ ਰਹੀਆਂ ਨੇ। ਇਹ ਉਹਨਾਂ ਨੂੰ ਪਤਾ ਹੈ ਕਿ ਮੈਂ ਫੇਕ ਹਾਂ ਜਾਂ ਨਹੀਂ ਹਾਂ ਜੀ, ਹੈ ਨਾ। ਸਿਰਫ ਇੱਕ ਜਣੇ ਦੇ ਕਹਿਣ ਨਾਲ ਕੋਈ ਬੰਦਾ ਫੇਕ ਨਹੀਂ ਹੋ ਜਾਂਦਾ ਜੀ। ਮੈਂ ਕਦੀ ਕਿਸੇ ਤੋਂ ਇਹ ਨਹੀਂ ਹੈਗਾ ਕਿ ਜ਼ਬਰਦਸਤੀ ਇਹ ਕਿਹਾ ਹੋਵੇ ਕਿ ਤੁਸੀਂ ਮੈਨੂੰ ਇੱਦਾਂ ਨਹੀਂ ਇੰਨੀ ਪੇਮੈਂਟ ਦਿਓ ਜਾਂ ਕੁਛ ਆਏ ਆ ਜੀ। ਦੇਖੋ, ਮੈਰਿਜ ਤੋਂ ਬਾਅਦ ਜਾਂ ਮੈਰਿਜ ਤੋਂ ਪਹਿਲਾਂ ਜੋ ਵੀ ਆਪਣਾ ਹੱਕ ਹੁੰਦਾ ਹੈ, ਆਪਾਂ ਉਹ ਲਈਦਾ ਹੈ, ਹੈ ਨਾ। ਕੋਈ ਝੂਠ ਨਹੀਂ ਹੁੰਦਾ ਜੀ ਇਹਦੇ ਵਿੱਚ। ਬਟ ਇਹ ਆ ਕਿ ਜੇ ਕਿਸੇ ਨੂੰ ਆਪਾਂ ਸਿੱਧਾ ਹੀ ਕਹਿ ਦਈਏ ਕਿ ਫੇਕ ਆ ਜੀ, ਹੈ ਨਾ। ਕੋਈ ਵੀ ਕੰਮ ਕਰਦਾ ਹੈ ਤਾਂ ਆਪਣਾ ਬਿਜ਼ਨਸ ਅੱਗੇ ਵਧਾਉਣ ਲਈ ਹੀ ਕਰਦਾ ਹੈ। ਜੇ ਮੈਂ ਇੱਕ ਰਿਸ਼ਤਾ ਫੇਕ ਕਰਾਵਾਂਗੀ ਤਾਂ ਉਸ ਤੋਂ ਬਾਅਦ ਮੇਰੇ ਕੋਲ ਰਿਸ਼ਤਾ ਲੈਣ ਲਈ ਕੌਣ ਆਏਗਾ ਜੀ? ਕੋਈ ਵੀ ਨਹੀਂ ਆਏਗਾ, ਹੈ ਨਾ। ਸੋ ਇਸ ਕਰਕੇ ਆਪਾਂ ਕੋਈ ਵੀ ਫੇਕ ਕੰਮ ਨਹੀਂ ਕਰੀਦਾ, ਦੋਨਾਂ ਪਰਿਵਾਰਾਂ ਨੂੰ ਮਿਲਾਈਦਾ ਹੈ ਜੀ, ਇਹ ਸਭ ਤੋਂ ਵੱਡਾ ਕੰਮ ਹੁੰਦਾ ਹੈ। ਅਤੇ ਬਾਕੀ ਇਹ ਹੈ ਕਿ ਸਭ ਕੁਝ ਦਿਖਾ ਕੇ ਕਰਾਈਦਾ ਹੈ ਜੀ, ਤਸੱਲੀ ਬਖਸ਼। ਇਹ ਨਹੀਂ ਕਿ ਤੁਸੀਂ ਮੈਨੂੰ ਮੈਸੇਜ ਕੀਤਾ ਕਿ ਹਾਂਜੀ ਰਿਸ਼ਤਾ ਚਾਹੀਦਾ ਹੈ ਤਾਂ ਤੁਸੀਂ ਇਹ ਕਹਿ ਦੋਗੇ ਕਿ ਅਸੀਂ ਬਾਹਰ ਦੀ ਬਾਹਰ ਹੀ ਰਿਸ਼ਤਾ ਲੈਣਾ ਹੈ। ਨਹੀਂ ਜੀ, ਤੁਹਾਡੇ ਘਰ ਦੀ ਛਾਣਬੀਣ ਵੀ ਕੀਤੀ ਜਾਏਗੀ, ਤੁਹਾਡਾ ਘਰ-ਬਾਰ ਦੇਖਿਆ ਜਾਏਗਾ, ਤੁਹਾਡਾ ਲੋਕੇਸ਼ਨ ਜੋ ਹੈ ਉਹ ਚੈੱਕ ਕੀਤੀ ਜਾਏਗੀ, ਤੁਹਾਡਾ ਫਾਦਰ ਨੇਮ ਦੇਖਿਆ ਜਾਏਗਾ, ਤੁਸੀਂ ਕੀ ਕੰਮ ਕਰਦੇ ਹੋ, ਕਿੰਨੀ ਦੇਰ ਤੋਂ ਉਹ ਕੰਮ ਕਰਦੇ ਹੋ, ਸਰਕਾਰੀ ਜੋਬ ਹੈ ਜਾਂ ਪ੍ਰਾਈਵੇਟ ਜੋਬ ਹੈ, ਕਿੰਨੀ ਸੈਲਰੀ ਹੈ, ਕਿੱਦਾਂ ਦਾ ਕਮਾ ਲੈਂਦੇ ਹੋ, ਕਿੱਦਾਂ ਦੀ ਤੁਹਾਡੀ ਫੈਮਿਲੀ ਹੈ, ਤੁਹਾਡੀ ਫੈਮਿਲੀ ਦਾ ਨੇਚਰ ਕਿੱਦਾਂ ਦਾ ਹੈ। ਇਹ ਸਭ ਕੁਝ ਦੇਖ ਕੇ ਕਿਸੇ ਦੀ ਕੁੜੀ ਦਾ ਰਿਸ਼ਤਾ ਕਰਵਾਈਦਾ ਹੈ ਜੀ। ਉਸ ਤੋਂ ਬਾਅਦ ਮੁੰਡੇ ਵਾਲਿਆਂ ਨੂੰ ਵੀ ਪੂਰੀ ਤਸੱਲੀ ਕਰਵਾਈ ਦੀ ਹੈ ਜੀ ਕਿ ਤੁਸੀਂ ਕੁੜੀ ਵਾਲਿਆਂ ਨਾਲ ਗੱਲਬਾਤ ਕਰੋ, ਦੋਨਾਂ ਨੂੰ ਆਹਮੋ ਸਾਹਮਣੇ ਲਿਆਇਆ ਜਾਂਦਾ ਹੈ ਜੀ, ਇੱਕ ਦੂਸਰੇ ਦੇ ਪਰਿਵਾਰਾਂ ਨੂੰ ਮਿਲਾਇਆ ਜਾਂਦਾ ਹੈ। ਤਾਂ ਇਹਦੇ ਵਿੱਚ ਇਹ ਦੱਸੋ ਮੈਂ ਫੇਕ ਕੰਮ ਕੀ ਕੀਤਾ ਹੈ? ਇਸ ਤਰ੍ਹਾਂ ਦਾ ਫੇਕ ਕੰਮ ਵੀ ਤੁਸੀਂ ਹੀ ਕਰਦੇ ਹੋਵੋਗੇ। ਸੋ ਆਪਣੇ ਖੂਨ ਦੇ ਵਿੱਚ ਜਾਂ ਅੱਜ ਤੱਕ ਵੀ ਕੋਈ ਵੀ ਫੇਕ ਕੁਛ ਵੀ ਨਹੀਂ ਕਰਵਾਇਆ ਜੀ। ਜੋ ਹੁੰਦਾ ਹੈ ਜੀ, ਰੀਅਲ ਦੇ ਵਿੱਚ ਹੁੰਦਾ ਹੈ। ਅਤੇ ਪਲੀਜ਼ ਗਲਤ ਕਮੈਂਟ ਕਰਨੇ ਬੰਦ ਕਰ ਦਿਆ ਕਰੋ ਜੀ, ਜੇ ਤੁਸੀਂ ਸਹੀ ਨਹੀਂ ਗਾਈਡ ਕਰ ਸਕਦੇ ਤਾਂ ਕਿਸੇ ਨੂੰ। ਅਤੇ ਕਿਸੇ ਦੀ ਵੀ ਇੱਕ ਬਾਕੀ ਇਹ ਆ ਕਿ ਕਿਸੇ ਦੀ ਭੈਣ ਦਾ ਮਜ਼ਾਕ ਨਾ ਉਡਾਇਆ ਕਰੋ ਜੀ। ਜੇ ਮੈਂ ਕਹਿ ਦਿੰਦੀ ਹਾਂ ਕਿ ਗਰੀਬ ਘਰ ਦੀ ਕੁੜੀ ਆ ਤਾਂ ਉਹਨਾਂ ਨੂੰ ਦੁਬਈ ਜਾਂ ਛੋਟੀ ਕੰਟਰੀ ਦਾ ਮੁੰਡਾ ਚਾਹੀਦਾ ਹੈ, ਤਾਂ ਛੋਟੀ ਕੰਟਰੀ ਕੋਈ ਵੱਡਾ ਡਰੀਮ ਨਹੀਂ ਹੁੰਦਾ ਜੀ। ਉਹਦੇ ਪਿੱਛੇ ਵੀ ਤੁਸੀਂ ਇੱਕ ਮਜ਼ਾਕ ਉਡਾਉਣ ਲੱਗ ਜਾਂਦੇ ਆ ਕਿ ਘਰ ਗਰੀਬ ਅਤੇ ਸੁਪਨੇ ਵੱਡੇ, ਹੈ ਨਾ, ਜਾਂ ਕਹਿ ਦਿੰਦੇ ਹੋ ਕਿ ਖੁਦ ਤਾਂ ਗਰੀਬ ਹੈ ਅਤੇ ਬਾਹਰਲਾ ਮੁੰਡਾ ਭਾਲਦੀ ਹੈ।
ਦੇਖੋ, ਸੁਪਨੇ ਵੀ ਉਹੀ ਪੂਰੇ ਹੁੰਦੇ ਆ ਜੇ ਆਪਾਂ ਦੇਖਾਂਗੇ ਤਾਂ, ਹਨਾ। ਬਾਕੀ ਇਹ ਹੈ ਕਿ ਬਹੁਤ ਹੁੰਦੇ ਆ ਵੀਰ ਜੋ ਇਹਨਾਂ ਗੱਲਾਂ ਨੂੰ ਸਮਝ ਸਕਦੇ ਆ, ਬਹੁਤ ਭੈਣਾਂ ਘੱਟ ਹੁੰਦੀਆਂ ਨੇ ਜੋ ਇਹਨਾਂ ਗੱਲਾਂ ਨੂੰ ਸਮਝ ਸਕਦੀਆਂ ਨੇ। ਬਟ ਉਹਨਾਂ 'ਚੋਂ 100 ਦੇ ਵਿੱਚੋਂ ਇੱਕ ਬੰਦਾ ਇੱਦਾਂ ਦਾ ਹੁੰਦਾ ਹੈ ਜਿਹਦੀ ਸੋਚ ਇੱਦਾਂ ਦੀ ਹੋਣ ਕਰਕੇ ਦੂਸਰਿਆਂ ਨੂੰ ਵੀ ਸੋਚਣ ਲਈ ਮਜਬੂਰ ਕਰ ਦਿੰਦਾ ਹੈ ਜੀ। ਤੇ ਪਲੀਜ਼ ਇਹਨਾਂ ਗੱਲਾਂ 'ਤੇ ਤੁਸੀਂ ਨਾ ਫੋਲੋ ਕਰਿਆ ਕਰੋ ਜੀ। ਰਿਸ਼ਤੇ 100% ਇੱਕ ਤੁਹਾਨੂੰ ਵਧੀਆ ਹੀ ਕਰਵਾਏ ਜਾਂਦੇ ਆ ਜੀ। ਜੋ ਵੀ ਹੁੰਦਾ ਇੱਥੇ ਬਿਲਕੁਲ ਸੱਚ ਹੁੰਦਾ ਹੈ ਜੀ, ਕੋਈ ਵੀ ਫੇਕ ਕਿਸੇ ਵੀ ਤਰ੍ਹਾਂ ਦਾ ਆਪਾਂ ਕੰਮ ਨਹੀਂ ਕਰਦੇ ਹੈਗੇ ਜੀ। ਤੁਸੀਂ ਚਾਹੋ ਤਾਂ ਮੇਰੀ ਇੰਸਟਾਗ੍ਰਾਮ ਆਈਡੀ ਜਾ ਕੇ ਚੈੱਕ ਕਰ ਸਕਦੇ ਹੋ, ਉਹਨਾਂ ਦੇ ਵਿੱਚ ਆਪਾਂ ਰਿਸ਼ਤੇ ਕਰਵਾਏ ਵੀ ਹੋਏ ਆ ਜੀ, ਹਨਾ, ਮੈਰਿਜਾਂ ਵੀ ਕਰਵਾਈਆਂ ਵਾ ਤੇ ਬਹੁਤ ਵਧੀਆ ਵਧੀਆ ਰਿਸ਼ਤੇ ਸਿਰੇ ਚੜਾਏ ਹੋਏ ਆ। ਮੇਰੀ ਇੰਸਟਾਗ੍ਰਾਮ ਆਈਡੀ 'ਤੇ ਵੀ ਤੁਸੀਂ ਜਾ ਕੇ ਚੈੱਕ ਕਰਕੇ, ਫੋਲੋ ਕਰਕੇ ਮੇਰੇ ਨਾਲ ਉੱਧਰ ਵੀ ਤੁਸੀਂ ਗੱਲ ਕਰ ਸਕਦੇ ਹੋ ਜੀ। ਬਾਕੀ ਇਹ ਹੈ ਕਿ ਮੈਂ ਆਪਣੀ ਆਈਡੀ ਦੱਸਣ ਜਾ ਰਹੀ ਹਾਂ ਜੀ। ਅੱਜ ਮੇਰੀ ਇੰਸਟਾਗ੍ਰਾਮ ਆਈਡੀ ਹੈਗੀ ਹੈ ਜੀ ਦਿਵਿਆ ਅਰੋੜਾ। ਦਿਵਿਆ ਅਰੋੜਾ ਦੇ ਨਾਮ 'ਤੇ ਮੇਰੀ ਇੰਸਟਾਗ੍ਰਾਮ ਆਈਡੀ ਬਣੀ ਹੋਈ ਹੈ ਜੀ, ਜੋ ਕਿ ਰਿਸ਼ਤਿਆਂ ਦਾ ਇੱਕ ਪੇਜ ਹੈ। ਤੁਸੀਂ ਉੱਥੇ ਵੀ ਜਾ ਕੇ ਫੋਲੋ ਕਰ ਸਕਦੇ ਹੋ ਜੀ ਮੈਨੂੰ। ਤੇ ਬਾਕੀ ਇਸ 'ਤੇ ਤਾਂ ਚਲੋ ਤੁਸੀਂ ਸਬਸਕ੍ਰਾਈਬ ਕਰ ਹੀ ਰਹੇ ਹੋ, ਬਾਕੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਜਦੋਂ ਤੁਸੀਂ ਵਿਊ ਦੇ ਸਕਦੇ ਹੋ, ਤੁਸੀਂ ਦੇਖ ਸਕਦੇ ਹੋ, ਤੇ ਇੱਕ ਲਾਈਕ ਕਰਨ ਦੇ ਨਾਲ ਤੁਹਾਨੂੰ ਕੋਈ ਘਾਟਾ ਤਾਂ ਪੈਣ ਨਹੀਂ ਲੱਗਾ ਹੁੰਦਾ ਜੀ, ਨਾ ਹੀ ਇਹਦੇ ਕੋਈ ਪੈਸੇ ਲੱਗਦੇ ਆ। ਤੇ ਪਲੀਜ਼ ਲਾਈਕ ਜ਼ਰੂਰ ਕਰ ਦਿਆ ਕਰੋ ਜੀ ਵੀਡੀਓ ਨੂੰ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਤੁਹਾਡੇ ਸ਼ੇਅਰ ਦੇ ਨਾਲ ਇਹ ਹੁੰਦਾ ਹੈ ਕਿ ਕਿਸੇ ਭੈਣ ਦਾ ਜਾਂ ਕਿਸੇ ਵੀਰ ਦਾ ਘਰ ਵਸ ਜਾਂਦਾ ਹੈ ਜੀ। ਤੇ ਪਲੀਜ਼ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ ਵੀਡੀਓ ਨੂੰ ਜਿੰਨਾ ਹੋ ਸਕੇ। ਤੇ ਬਾਕੀ ਜੀ ਇੱਕ ਗੱਲ ਹੋਰ ਮੈਂ ਤੁਹਾਨੂੰ ਇਹ ਕਹਿਣੀ ਸੀ ਕਿ ਜਦੋਂ ਤੁਸੀਂ ਆਪਣਾ ਕੰਟੈਕਟ ਨੰਬਰ ਲਿਖਦੇ ਹੋ ਜੀ ਕਮੈਂਟ ਦੇ ਵਿੱਚ, ਉਹ ਪਤਾ ਨਹੀਂ ਕਿਉਂ ਹਾਈਡ ਹੋ ਜਾਂਦਾ ਹੈ ਜੀ, ਮੇਰੇ ਤੱਕ ਤੁਹਾਡਾ ਕੰਟੈਕਟ ਨੰਬਰ ਨਹੀਂ ਪਹੁੰਚਦਾ। ਸੋ ਇਸ ਕਰਕੇ ਤੁਸੀਂ ਆਪਣਾ ਪੂਰਾ ਫੁੱਲ ਬਾਇਓਡਾਟਾ ਲਿਖ ਦਿਆ ਕਰੋ ਜੀ, ਤਾਂ ਕਿ ਮੈਨੂੰ ਤੁਹਾਡੇ ਨਾਲ ਕੰਟੈਕਟ ਕਰਨ ਦੇ ਵਿੱਚ ਆਸਾਨੀ ਹੋ ਸਕੇ। ਤੇ ਬਾਕੀ ਤੁਸੀਂ ਵੀਡੀਓ ਨੂੰ ਪੂਰੀ ਤਰ੍ਹਾਂ ਦੇਖਿਆ ਕਰੋ ਤੇ ਮੈਨੂੰ ਦੱਸ ਦਿਆ ਕਰੋ ਕਿ ਤੁਸੀਂ ਇੰਸਟਾ 'ਤੇ ਮੇਰੇ ਨਾਲ ਕੰਟੈਕਟ ਕੀਤਾ ਹੋਇਆ ਹੈ ਜੀ। ਇੰਸਟਾ 'ਤੇ ਤੁਸੀਂ ਮੈਸੇਜ ਕਰੋ ਮੈਨੂੰ, ਤਾਂ ਮੈਂ ਤੁਹਾਡੇ ਨਾਲ ਜ਼ਰੂਰ ਰਿਪਲਾਈ ਕਰਾਂਗੀ ਜੀ। ਇੰਸਟਾ 'ਤੇ ਗੱਲ ਕਰਨੀ ਵੀ ਈਜ਼ੀ ਹੋ ਜਾਂਦੀ ਹੈ। ਤੇ ਜ਼ਰੂਰ ਵੱਧ ਤੋਂ ਵੱਧ ਇੰਸਟਾ 'ਤੇ ਵੀ ਫੋਲੋ ਕਰੋ ਤੇ ਇਸ ਪੇਜ ਨੂੰ ਸਬਸਕ੍ਰਾਈਬ ਕਰੋ ਜੀ। ਵੱਧ ਤੋਂ ਵੱਧ ਜਿੰਨਾ ਹੋ ਸਕਦਾ ਹੈ ਸ਼ੇਅਰ ਕਰੋ ਜੀ। ਤੁਹਾਡੇ ਸ਼ੇਅਰ ਦਾ ਬਹੁਤ ਹੀ ਜ਼ਿਆਦਾ ਸਭ ਤੋਂ ਵੱਡਾ ਸਹਿਯੋਗ ਹੋਵੇਗਾ ਜੀ ਇਸ ਵੀਡੀਓ ਨੂੰ, ਤਾਂ ਕਿ ਕਿਸੇ ਗਰੀਬ ਦਾ ਘਰ ਵਸਣ ਦੇ ਵਿੱਚ ਤੁਹਾਡਾ ਵੀ ਸਹਿਯੋਗ ਹੋ ਸਕੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਧੰਨਵਾਦ ਜੀ।